ਪੇਸ਼ਖ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਬਿਆਸ ਦਰਿਆ ਦੇ ਪਾਣੀ ਦੇ ਰਹਾਇਸ਼ੀ ਇਲਾਕਿਆਂ ਦੇ ਵਿੱਚ ਇਸ ਵਾਰ ਤਬਾਹੀ ਨਹੀਂ ਮਚਾਈ ਪਰ ਬਿਆਸ ਦਰਿਆ ਦੇ ਹਜ਼ਾਰਾਂ ਏਕੜ ਕਿਨਾਰਿਆਂ ਤੱਕ ਖੇਤਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਇਹ ਖੇਤ ਪੂਰੇ ਦੇ ਪੂਰੇ ਦਰਿਆ ਦੇ ਵਿੱਚ ਸਮਾਜ ਚੁੱਕੇ ਨੇ ਕਰੋੜਾਂ ਦਾ ਝੋਨਾ ਤੇ ਗੰਨਾ ਦਰਿਆ ਦੇ ਵਿੱਚ ਪੂਰੇ ਦਾ ਪੂਰਾ ਸਮਾ ਚੁੱਕਿਆ ਪੀੜਤ ਕਿਸਾਨਾਂ ਦਾ ਕਹਿਣਾ ਹੈ ਕਿ ਹੁਣ ਉਮੀਦ ਨਹੀਂ ਹੈ ਕਿ ਉਹਨਾਂ ਦੀ ਜ਼ਮੀਨ ਦਰਿਆ ਦੇ ਵਿੱਚੋਂ ਬਾਹਰ ਆ ਸਕੇਗੀ ਜੇਕਰ ਦਰਿਆ ਆਪਣਾ ਰੁੱਖ ਬਦਲਦਾ ਹੈ ਤਾਂ ਉਸ ਨੂੰ 10 ਸਾਲ ਲੱਗ ਜਾਣਗੇ ਇਸ ਵਿਆਸ ਦਰਿਆ ਦੇ ਕਿਨਾਰੇ ਤੋਂ ਬਹੁਤ ਸਾਰੇ ਕਿਸਾਨ ਬਿਲਕੁਲ ਬੇਜ਼ਮੀਨੇ ਹੋ ਗਏ ਨੇ ਤੁਸੀਂ ਵੀ ਦੇਖੋ ਇਹ ਬਿਆਨਕ ਤਸਵੀਰਾਂ ਅਗਰ ਜੋਸ਼ ਸਿੰਘ ਹੈ ਜੀ ਮੈਂ ਆਰਮੀ ਤੋਂ ਰਿਟਾਇਰਡ ਆਇਆ ਜੀ 2020 ਦੇ ਵਿੱਚ ਰਿਟਾਇਰਡ ਆਇਆ ਸੀ ਤੇ ਰਿਟਾਇਰਡ ਆਣ ਤੋਂ ਬਾਅਦ ਮੈਂ ਇੱਥੇ ਆਣ ਕੇ ਤਿੰਨ ਕਿੱਲੇ ਜ਼ਮੀਨ ਖਰੀਦੀ ਸੀ ਤੇ ਤਿੰਨ ਕਿੱਲੇ ਜ਼ਮੀਨ ਜਿਹੜੀ ਹਰਕਾ 2025 ਦੇ ਵਿੱਚ ਆ 15-20 ਦਿਨਾਂ ਦੇ ਵਿੱਚ ਜਿਹੜੀ ਉਹ ਦਰਿਆ ਦੇ ਵਿੱਚ ਚਲੀ ਗਈ ਹੁਣ ਮਨ ਬਹੁਤ ਜ਼ਿਆਦਾ ਖੱਟਾ ਹੋ ਗਿਆ ਏ ਜੋ ਸੋਚਿਆ ਸੀ ਉਹ ਹੋਇਆ ਨਹੀਂ ਬੜਾ ਹਾਲਾਤ ਖਰਾਬ ਹੋ ਗਏ ਨੇ ਹੁਣ ਜਿਹੜਾ ਸੁਪਨਾ ਸੀ ਖੇਤੀਬਾੜੀ ਤੋਂ ਪੂਰੇ ਘਰ ਦਾ ਉਹ ਸੁਪਨੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਬਰਬਾਦ ਹੁੰਦੇ ਦਿਖਦੇ ਪਏ ਨੇ ਜਿਹੜੀ ਉਹ ਇਨਵੈਸਟ ਜਿਹੜਾ ਸੀ ਜੋ ਆਪਣਾ 20 ਸਾਲ ਦਾ ਇਨਵੈਸਟਮੈਂਟ ਹੀ ਉਹ ਸਾਰੀ ਇਹੀ ਆਪਣੀ ਲਾ ਬੈਠੇ ਆ ਤੇ ਕੋਨਾਂ ਖਾਲੇ ਹੱਥ ਖਾਲੀ ਹੋ ਗਏ ਨੇ ਹੁਣ ਤੇ ਬਿਲਕੁਲ ਨਿੱਲ ਹੈ ਜੀ ਖਾਂ ਡੁੱਬ ਗਏ ਕਿਸਾਨ ਤੇ ਬਰਬਾਦ ਹੋ ਗਿਆ ਜੀ ਹਰ ਪਾਸਿਓਂ ਬਰਬਾਦੀ ਬਰਬਾਦ ਕਰ ਦਿੱਤਾ ਬੜਾ ਕੋਸ਼ਿਸ਼ੀ ਬੜਾ ਸ਼ੌਕ ਹੈ ਖੇਤੀਬਾੜੀ ਕਰਨ ਦਾ ਸ਼ੌਕ ਇਹ ਨਹੀਂ ਪਤਾ ਕਿ ਗਲੀ ਦੀ ਗਲੀ ਦੀ ਹੱਡੀ ਬਣ ਜਾਣਾ ਚਾਹਉ ਆਉਣ ਵਾਲੇ ਸਮੇਂ ਦੇ ਹਰ ਸੁਪਨੇ ਬੱਚਿਆਂ ਦੇ ਸੁਪਨੇ ਆਪਣੇ ਸੁਪਨੇ ਸਾਰਿਆਂ ਦੇ ਨਾਲ ਜੁੜੇ ਹੁੰਦੇ ਨੇ ਪਰ ਜਿਹੜੇ ਨੇ ਇਹ ਨਹੀਂ ਪਤਾ ਕਿ ਇਹ ਕੰਮ ਇਦਾਂ ਸਾਡੇ ਨਾਗਿ ਨੇ ਮਾਰ ਮਾਰੀ ਉਹ ਤੇ ਚਲੋ ਜ਼ਮੀਨਾਂ ਵਾਪਸ ਆ ਗਈਆਂ ਜ਼ਮੀਨਾਂ ਸਾਲ ਬਾਅਦ ਸਹੀ ਹੋ ਜਾਣਗੀਆਂ ਪਰ ਇਹ ਤੇ ਜਿਹੜੀ ਦਰਿਆ 'ਚ ਚਲੀ ਗਈ ਪਾਣੀ ਦੇ ਮਾਰਗੇ ਠਾ ਗਈ ਇਹ ਕਿੱਥੋਂ ਬਣਨੀ ਹੈ ਕਿੱਥੋਂ ਨਿਕਲਣੀ ਇਹ ਨਹੀਂ ਜੀ ਫਸਲ ਖਰਾਬ ਹੋ ਜਾਏਗੀ ਕੋਈ ਗੱਲ ਜੱਟ ਜਮੀਂਦਾਰ ਤਕੜਾ ਹੈ ਅਗਲੀ ਵਾਰੀ ਉਹ ਨੂੰ ਜ਼ਮੀਨ ਨੂੰ ਬਾਤ ਕਰ ਦੇਗਾ ਪਰ ਜੇ ਜ਼ਮੀਨ ਹੀ ਨਹੀਂ ਰਹਿਣੀ ਫਸਲ ਗਈ ਜ਼ਮੀਨ ਵੀ ਗਈ ਕਿੱਥੋਂ ਬਾਤ ਕਰ ਲੇਗਾ ਪਾਣੀ ਦੇ ਉੱਤੇ ਤੇ ਹੁਣ ਕਮਲ ਦੇ ਫੁੱਲ ਹੀ ਨੇ ਜਿਹੜੇ ਖੜ ਸਕਦੇ ਨੇ ਹੋਰ ਤਾਂ ਮੈਨੂੰ ਕੁਝ ਨਹੀਂ ਲੱਗਦਾ ਜਿਹਦੀ ਮਾਰਗੇ ਠਾ ਗਿਆ ਕਿੱਥੋਂ ਕਰਜ਼ਾ ਲਾਵਾਂਗੇ ਜਿਹੜੀ ਫੌਜੀ ਦੀ ਨੌਕਰੀ 'ਚ ਪੈਸੇ ਕਮਾਇਆ ਸੀ ਉਹ ਵੀ ਲੱਗ ਉਹ ਜ਼ਮੀਨ ਲੱਲੀ ਉਹ ਨਿਆਣਿਆਂ ਦੀਆਂ ਫੀਸਾਂ ਪੜਾਈਆਂ ਇੰਡੀਆਂ ਵਹਿਗੀਆਂ ਨੇ ਇਹ ਇੱਥੇ 6 ਕਿੱਲੇ ਤੇ ਸਾਡੇ ਕਰ ਦੀ ਕੱਲਿਆਂ ਦੀ ਹੈ ਬਾਕੀ ਆਂਡ ਗਵਾਨ ਟੋਟਲ ਮਿਲਾ ਕੇ ਸਾਡਾ ਜਿਹੜਾ ਇਹ ਐ ਸੀਜ਼ਨ ਦੇ ਵਿੱਚ 60-70 ਰੈਕੜ ਤੇ ਟੋਟਲ ਸਾਡੇ ਪਿੰਡ ਦਾ 200 ਤੋਂ ਪਲੱਸ ਕਿੱਲਾ ਜਿਹੜਾ ਉਹ ਰੁੜ ਚੁਪਿਆ ਨੁਕਸਾਨ ਸਾਡਾ ਜਿਹੜਾ ਇਹ ਹੁਣ 6 ਏਕੜ ਦੇ ਸਾਡੀ ਮਾਲਕੀ ਖੁੱਦ ਦੀ ਹੈ ਤੇ ਉਹ ਰੇਟ ਦੇ ਹਿਸਾਬ ਨਾਲ ਤੇ ਕਰੋੜਾਂ ਦੇ ਲੱਗੇ ਜਾਂਦਾ ਜੀ ਦਰਿਆ ਦੇ ਵਿੱਚ ਵਗ ਗਈ ਸਾਰਾ ਦਰਿਆ ਇਧਰ ਵਾਹ ਹੀ ਬਦਲਦਾ ਦਰਿਆ ਆੜ ਤੋਂ ਬਾਅਦ ਇਧਰ ਨੂੰ ਹੋ ਗਿਆ ਬਿਲਕੁਲ ਕੀ ਲੱਗਦਾ ਸੀ ਆਈ ਸਾਡਾ ਇੱਥੇ ਗੰਨੇ ਦੀ ਫਸਲ ਸੀ ਗੰਨੇ ਦੀ ਫਸਲ ਸੀ ਕਿ ਇੱਥੇ ਜਿਹਦਾ ਸਾਨੂੰ ਲੱਖ ਸਵਾ ਲੱਖ ਬਚਤ ਹੋਣੀ ਜਿਹਦੇ ਵਿੱਚੋਂ 2 ਲੱਖ ਦੀ ਟੋਟਲ ਬਹੁਤ ਜ਼ਿਆਦਾ ਜੀ ਹੁਣ ਕਿਸਾਨ ਦਾ ਹੈ ਹੀ ਫਸਲ ਦੇ ਉੱਤੇ ਆ ਫਸਲ ਦੇ ਉੱਤੇ ਹੀ ਹੁੰਦਾ ਵਾ ਕਿਸੇ ਨੇ ਕੋਈ ਇਹਦਾ ਵਿਆਹ ਕਰਨਾ ਵਾ ਕਿਸੇ ਨੇ ਘਰ ਬਣਾਉਣਾ ਹੈ ਕਿਸੇ ਨੇ ਕੁਝ ਕਿੰਨੇ ਰੁੜ ਗਿਆ ਉਮੀਦਾਂ ਤੇ ਸਾਰੀਆਂ ਤੇ ਪਾਣੀ ਉਮੀਦਾਂ ਦੇ ਉੱਤੇ ਪਾਣੀ ਫਿਰ ਗਿਆ ਬਿਲਕੁਲ ਹੀ ਬਾਕੀ ਇਹ ਆ ਕਿ ਇੱਕ ਦੇ ਹੁੰਦੀਆਂ ਨੇ ਕਿ ਫਸਲ ਰੁੜ ਗਈ ਇਹਦੇ ਅੱਗੋਂ ਅਸੀਂ ਫੇਰ ਅਗਲੀ ਫਸਲ ਤੋਂ ਸਹੀ ਪਰ ਸਾਡੀ ਤੇ ਜ਼ਮੀਨੀ ਰੁੜ ਗਈ ਫਸਲ ਕਿੱਥੇ ਬੀਜਾਂਗੇ ਤੇ ਕਿੱਥੋਂ ਉਮੀਦ ਰੱਖਾਂਗੇ ਸਾਰਾ ਕੁਝ ਹੀ ਟੋਟਲ ਲਾਸਟ ਹੋ ਗਿਆ ਜਮੀਨ ਹੀ ਨਹੀਂ ਖਤਮ ਹੋ ਗਈ ਬਿਲਕੁਲ ਹਾਂਜੀ ਵਾਪਸ ਆਉਣ ਵਾਲੀ ਜਿਹੜੀ ਗੱਲ ਹੈ ਉਹ ਤੁਸੀਂ ਲਾਓਗੇ 5-10 ਸਾਲ ਤੇ ਬੰਦੀ ਜਾ ਕੇ ਜੇ ਕਿਤੇ ਦਰਿਆ ਆਪਣਾ ਵਹਾਅ ਬਦਲਦਾ ਫਿਰ ਪੰਜਾਂ 10 ਸਾਲਾਂ ਤੇ ਜਾ ਕੇ ਗੱਲ ਪੈਂਦੀ ਹੈ ਉਹਨੂੰ ਬਹੁਤ ਟਾਈਮ ਚਾਹੀਦਾ ਉਹਨੂੰ ਟਾਈਮ ਚਾਹੀਦਾ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਵੱਡਾ ਖਰਚਾ ਚਾਹੀਦਾ ਸਾਡੇ ਕੋਲ ਉਹ ਪਹਿਲੀ ਨੂੰ ਬਾਤ ਕਰਨ ਵਾਸਤੇ ਕਿਉਂਕਿ ਜਦੋਂ ਦਰਿਆ ਨੇ ਬਾਰੇ ਹੁਣ ਇੱਥੇ ਰੇਤ ਆਉਣੀ ਹੈ ਕਿਤੇ ਦਾ ਕਿਤੇ ਪਹੁੰਚ ਜਾਣਾ ਤੁਸੀਂ ਆਪ ਲਾ ਲਓ ਆਈਡੀਆ ਹਾਂਜੀ ਮੈਂ ਡਾਕਟਰ ਸ਼ਹਾਬਾਦ ਸਿੰਘ ਚੀਮਾ ਮੇਰਾ ਪਿੰਡ ਬਹਾਦਰਪੁਰ ਰਜੋਆ ਹੈ ਜੀ ਮੇਰੀ ਵੀ ਆਪਣੀ ਜ਼ਮੀਨ 16 ਏਕੜ ਮੇਰੀ ਜ਼ਮੀਨ ਜਿਹੜੀ ਹੈ ਉਹ ਬਿਆਸ ਦਰਿਆ ਨੇ ਆਪਣੇ ਨਾਲ ਬਹਾ ਲਈ ਹੈ ਔਰ ਬਹੁਤ ਵੱਡਾ ਨੁਕਸਾਨ ਕੀਤਾ ਹੈ ਉਸਨੇ ਔਰ ਮੇਰਾ ਮੇਰਾ 16 ਏਕੜ ਹੀ ਨਹੀਂ ਮੇਰੇ ਨਗਰ ਦਾ ਤਕਰੀਬਨ ਇਸਨੇ 200 ਤੋਂ ਵੱਧ ਏਕੜ ਜ਼ਮੀਨ ਜਿਹੜੀ ਹੈ ਜਿਹੜੀ ਕਿ ਬਹੁਤ ਉਪਜਾਊ ਸੀ ਉਸ ਨੂੰ ਇਹ ਆਪਣੇ ਨਾਲ ਬਹਾ ਕੇ ਲੈ ਗਿਆ ਇਸ ਦੇ ਨਾਲ ਦੀ ਨਾਲ ਹੀ ਕਿਉਂਕਿ ਮੈਂ ਇੱਕ ਖੇਤੀਬਾੜੀ ਅਧਿਕਾਰੀ ਵੀ ਹਾਂ ਔਰ ਮੈਂ ਦੇਖਦਾ ਕਿ ਮੇਰੇ ਇਸ ਇਲਾਕੇ ਦੇ ਵਿੱਚ 19 ਪਿੰਡ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇ ਜਿਸ ਦੇ ਵਿੱਚ ਤਕਰੀਬਨ ਕੋਈ 1000 ਏਕੜ ਜਿਹੜਾ ਉਹ ਇਹ ਬਿਆਸਤ ਰਿਆ ਜਿਹੜਾ ਆਪਣੇ ਵਹਾਕੇ ਜ਼ਮੀਨ ਜਿਹੜੀ ਆ ਪਜਾਉ ਉਹ ਲੈ ਗਿਆ ਔਰ ਕਈਆਂ ਕਿਸਾਨਾਂ ਨੂੰ ਉਹ ਬੇਜ਼ਮੀਨੇ ਕਰ ਗਿਆ ਬਹੁਤ ਦਰਦਨਾਕ ਸੀਨ ਹੈ ਬਹੁਤ ਮਾੜਾ ਮੰਜ਼ਰ ਹੈ ਤੁਸੀਂ ਹੁਣ ਵੀ ਮੌਕੇ ਤੇ ਦੇਖ ਰਹੇ ਹੋ ਕਿ ਕਿਵੇਂ ਢੱਗਾਂ ਡਿੱਗ ਰੀਆਂ ਨੇ ਕਿਸ ਤਰ੍ਹਾਂ ਸਾਡੇ ਜਿਹੜੀਆਂ ਫਸਲਾਂ ਨੇ ਗੰਨੇ ਦੀ ਫਸਲ ਹੈ ਇੱਥੇ ਪ੍ਰਮੁੱਖ ਤੌਰ ਤੇ ਹੁੰਦੀ ਆ ਉਸ ਨੂੰ ਪ੍ਰਭਾਵਿਤ ਕੀਤਾ ਝੋਨੇ ਦੀ ਫਸਲ ਜਿਹੜੀ ਹੈ ਉਹ ਵੀ ਬਹਾਰਿਆ ਨਾਲ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਤੁਸੀਂ ਹੁਣ ਦੇਖਿਆ ਹੀ ਇੱਥੋਂ ਦਾ ਕਿਉਂਕਿ ਇੱਕ ਸਾਰੇ ਨਗਰ ਦੇ ਲੋਕ ਤੁਹਾਨੂੰ ਮਿਲੇ ਨੇ ਇੱਥੇ ਪ੍ਰਭਾਵਿਤ ਕਿਸਾਨ ਮਿਲੇ ਨੇ ਉਸ ਦੇ ਵਿੱਚ ਸਾਡੇ ਫੌਜੀ ਵੀਰ ਵੀ ਨੇ ਔਰ ਉਹ ਆਏ ਨੇ ਜਿਹੜੇ ਕਿ ਪੈਨਸ਼ਨ ਲੈ ਕੇ ਆ ਕੇ ਉਹ ਇੱਕ ਮੇਰਾ ਹੀ ਇੱਥੇ ਭਤੀਜਾ ਆਇਆ ਸੀ ਤੇ ਉਸ ਨੂੰ ਸੀ ਕਿਹਾ ਕਿ ਮੈਂ ਸ਼ਹਿਰ ਦੇ ਵਿੱਚ ਚਲਾ ਜਾ ਉਸ ਨੂੰ ਮੈਂ ਹੀ ਪ੍ਰੇਰਿਤ ਕੀਤਾ ਕਿ ਨਹੀਂ ਆਪ ਪੁੱਤਰ ਇੱਥੇ ਆ ਕੇ ਖੇਤੀ ਕਰ ਔਰ ਉਹ ਖੇਤੀ ਕਰਨ ਲੱਗ ਪਿਆ ਔਰ ਬਹੁਤ ਵਧੀਆ ਪਿਛਲੇ 5 ਸਾਲ ਤੋਂ ਬਹੁਤ ਵਧੀਆ ਖੇਤੀ ਕਰ ਰਿਹਾ ਸੀ ਹਰ ਦਿਨ ਬਦਨ ਉਸ ਨੇ ਫਸਲ ਜਿਹੜੀ ਸੀ ਆਪਣੀ ਵਧਾ ਰਿਆ ਸੀਗਾ ਮੌਕੇ ਮੌਕੇ ਤੇ ਉਹ ਸਾਡੇ ਤੋਂ ਸਲਾਮ ਅਸ਼ਰੋ ਵੀ ਲੈਂਦਾ ਸੀਗਾ ਬਹੁਤ ਉਹਦੀ ਗੰਨੇ ਦੀ ਵਧੀਆ ਉਪਜ ਕਰ ਰਿਹਾ ਸੀਗਾ ਲੇਕਿਨ ਅਫਸੋਸ ਇਸ ਵਾਰ ਉਸ ਦੀ ਉਹ ਫਸਲ ਜਿਹੜੀ ਉਹ ਨਹੀਂ ਰਹਿ ਰਹੀ ਉਸ ਦੇ ਨਾਲ ਫਸਲ ਦੇ ਨਾਲ ਦੀ ਨਾਲ ਉਸ ਦੀ ਜ਼ਮੀਨ ਸਾਰਾ ਕੁਝ ਪਹਿ ਗਿਆ ਫਸਲ ਦਾ ਤਾਂ ਨੁਕਸਾਨ ਤੁਸੀਂ ਇਹ ਆਪ ਦੇਖ ਲਵੋ ਵੀ ਕੋਈ 400 450 ਕਿਲੋਗ੍ਰਾਮ ਅਗਰ ਚ ਗਿਣਾ ਨਿਕਲਣਾ ਤੇ ਉਹ ਤੁਸੀਂ ਦੇਖ ਲਵੋ ਵੀ ਕਿੰਨੀ ਕੀਮਤ ਆ ਔਰ ਉਸ ਤੇ ਉਹਦਾ ਜਿਹੜਾ ਪ੍ਰੋਫਿਟ ਹੋਣਾ ਸੀਗਾ ਜਿਹੜੇ ਉਸ ਨੂੰ ਪੈਸੇ ਮਿਲਣੇ ਸੀ ਉਹ ਵੱਖਰੀ ਗੱਲ ਹੈ ਜਿਹੜਾ ਕੋਈ 35 40 ਕੁਇੰਟਲ ਉਸ ਦਾ ਬੀਜ ਐ ਖਾਦਾ ਵਾ ਉਸ ਤੇ ਬਣਾਈ ਆ ਉਸ ਨੂੰ ਜੋ ਵੀ ਸਪਰੇ ਵਗੈਰਾ ਕੀਤੀਆਂ ਨੇ ਉਹ ਕਿੰਨਾ ਖਰਚਾ ਹੁੰਦਾ ਹੈ ਬਹੁਤ ਖਰਚਾ ਤਕਰੀਬਨ 40 ਤੋਂ 50000 ਰੁਪਿਆ ਉਸ ਦਾ ਤੇ ਲੱਗਤੀ ਆ ਗਈ ਹੋਏਗੀ ਫਿਰ ਫਸਲ ਤਿਆਰ ਹੋਈ ਸੀ ਹੁਣ ਤੇ ਉਹ ਸਪਟੰਬਰ ਮਹੀਨੇ ਅਕਤੂਬਰ ਨਵੰਬਰ ਦੇ ਵਿੱਚ ਉਹ ਮਿਲ ਦੇ ਵਿੱਚ ਜਾਣਾ ਸੀ ਹੁਣ ਲੇਕਿਨ ਫਸਲ ਵੀ ਗਈ ਫਸਲ ਤੇ ਚਲੋ ਛੱਡੋ ਫਸਲ ਤੇ ਚਲੋ 6 ਮਹੀਨੇ ਬਾਅਦ ਫਿਰ ਕਿਤਨਾ ਕਿਤੋ ਆ ਜਾਏਗੀ ਦੁੱਖ ਤੇ ਇਹ ਆ ਕਿ ਫਸਲ ਹੁਣ ਉਹ ਲਾਵੇਗਾ ਕਿੱਥੇ ਕਿੱਥੇ ਲਾਵੇਗਾ ਫਸਲ ਉਹ ਜ਼ਮੀਨ ਹੀ ਰੁੜ ਗਈ ਦੁੱਖ ਤੇ ਉਸ ਗੱਲ ਦਾ ਜ਼ਮੀਨ ਹੀ ਗਈ ਫਸਲ ਤੇ ਚਲੋ 6 ਮਹੀਨੇ ਬਾਅਦ ਜੱਟ ਜਿਹੜਾ ਨਾ ਉਹ ਤੁਸੀਂ ਦੇਖਿਆ ਆਏਗਾ ਜੱਟ ਹਮੇਸ਼ਾ ਕਿਸਾਨ ਹਮੇਸ਼ਾ ਚੜਦੀ ਕਲਾ ਦੇ ਵਿੱਚ ਰਹਿੰਦਾ ਹੈ ਔਰ ਕੁਦਰਤੀ ਆਫਤਾਂ ਦੇ ਨਾਲ ਟੱਕਰਾ ਕਰਦਾ ਆ ਰਿਹਾ ਹੈ ਲੇਕਿਨ ਇੱਥੇ ਆ ਕੇ ਉਹ ਬਿਲਕੁਲ ਫੇਲ ਹੋ ਜਾਂਦਾ ਜਦੋਂ ਉਹਨੇ ਉੱਥੇ ਮਿਹਨਤ ਕਿੱਥੇ ਕਰਨੀ ਹੁਣ ਤੇ ਇਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਸਾਡਾ